ਭਾਰਤ ਤੇ ਪਾਕਿਸਤਾਨ ਦੇ ਤਣਾਅ ਤੋਂ ਬਾਅਦ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ, ਜਿਸ ਦੇ ਵਿੱਚ ਬੀਤੇ ਸਮੇਂ ਪਹਿਲੇ ਜੋ ਹੈ ਭਾਰਤ ਭਾਰਤ ਤੇ ਪਾਕਿਸਤਾਨ ਦੇ ਜੋ ਹੈ ਯੁ- ਅ, ਯੁੱਧ ਦੇ ਕਾਰਨ ਉਸ ਨੂੰ ਰੋਕ ਦਿੱਤਾ ਗਿਆ। ਲੋਕ ਅਸੀਂ ਭੀੜ ਭਾੜ ਵਾਲੇ ਬਾਜ਼ਾਰਾਂ ਦੇ ਵਿੱਚ ਖੜੇ ਹਾਂ, ਸਾਡੇ ਨਾਲ ਲੋਕ, ਆਪਾਂ ਗੱਲਬਾਤ ਕਰਦੇ ਹਾਂ। ਭਾਈਜਾਨ, ਲਗਾਤਾਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਜੋ ਹੈ ਮਾਹੌਲ ਕਿਹੜਾ ਪਾਕ- ਭਾਰਤ ਤੇ ਪਾਕਿਸਤਾਨ ਦੇ ਤਣਾਅ ਹੋਇਆ ਪਿਆ ਸੀ ਤੇ ਦਹਿਸ਼ਤ ਦਾ ਮਾਹੌਲ ਸੀ, ਹੁਣ ਕਿਹੜਾ ਮਾਹੌਲ ਨੂੰ ਸ਼ਾਂਤ ਕੀਤਾ ਗਿਆ?
अब बहुत ज़्यादा शांत हो रहा है सर, पहले से ज़्यादा बेटर लग रहा है, कंफर्टेबल लग रहा है बहुत ज़्यादा। हर कोई डरा हुआ था सर, क्योंकि हर किसी को खतरा था कि जो कोई प्रॉब्लम ना हो जाए।
ਜੀ।
तो इससे सर दोनों देशों का फ़ायदा बहुत ज़्यादा हुआ है सर। और वो देश तो था ही नहीं हमारा मुकाबले का, उस देश में इतनी हिम्मत नहीं थी कि वो इंडिया पे अटैक कर सके था, इसलिए जो है बहुत फ़ायदा हुआ सर कि कोई नुकसान होने से पहले समझौता हो गया सर बहुत ज़्यादा।
ਜੀ। ਜੀ।
हाँ जी जी और ये कारोबार पे भी बहुत ज़्यादा फ़र्क पड़ रहा था सर, कारोबार भी अस्सी परसेंट लोगों का ख़त्म हो गया था। और अब कारोबार भी जो है देखो एक दो दिन में सही हो जाएगा, कारोबार भी लोग आने जाने लग जाएंगे, क्योंकि लोग तो घर से बाहर ही नहीं निकल रहे थे। हाँ जी हाँ जी।
ਲੋਕ ਡਰੇ ਹੋਏ ਸੀ ਕਿਹੜੇ
डरे हुए थे सर, बहुत ज़्यादा डरे हुए थे। थोड़े सर कामकाज तो अस्सी नब्बे परसेंट, ये देख लो सर पूरा बाजार खाली पड़ा है सुबह से।
ਕੰਮ ਕਾਰ ਤੇ ਕਿੰਨਾ ਅਸਰ ਹੋਇਆ? ਜੀ।
जैसे सुबह शॉप खोलते थे वैसे शाम को बंद करते थे।
ਜੀ।
जो सौ दो सौ बटाना था वो शाम को रोटी पानी में लग जाता था सर, यही काम हो रहा था बस।
ਪਾਕਿਸਤਾਨ ਵੱਲੋਂ ਕਿਹਾ ਗਿਆ ਸੀ ਅਸੀਂ ਭਾ- ਭਾਰਤ ਦੇ ਨਾਲ ਬਹਿਣ ਨੂੰ ਤਿਆਰ ਬੈਠੇ ਹਾਂ, ਸਾਰੀ ਗੱਲਬਾਤ ਹੈ, ਜਿਸ ਅਮਰੀਕਾ ਦੇ ਜੋ ਹੈ ਇਹ, ਇਹ, ਟਰੰਪ ਵੱਲੋਂ ਜਿਹੜਾ ਬਹਿ ਕੇ ਕਿਹੜਾ ਇਸ ਨੂੰ ਟਰੂ-
सर ये फैसला तो होना ही था, फैसला होना था।
ਜੀ।
ट्रम्प ने भी अच्छा किया है और मोदी ने भी जो धमकी दी थी उसको वो भी अच्छी दी थी।
ਜੀ।
ऐसा नहीं कि हमारे जो प्रधानमंत्री हैं उन्होंने भी बहुत अच्छे से जो है अपनी प्रधानी निभा रहे हैं और उन्होंने कहा था कि अगर आपके हमारे देश पे कोई ऐसा हमला हुआ तो हम मुंह तोड़ जवाब देंगे। बहुत अच्छा किया उन्होंने, बहुत अच्छी बात है उनकी।
मोदी अ, देश के प्रधानमंत्री का तो यही कहना था, हम आतंकवाद को खत्म करेंगे, हम पाकिस्तान के।
सर आतंकवाद को कोई धर्म नहीं होता है और आतंकवादी ना ही किसी की माँ के पेट से जन्म लेता है। मसला क्या था सर, जो अगर ऐसा हमला हमारे पे दोबारा होगा तो हमें जो है मुंह तोड़ जवाब देना चाहिए था, चाहे वो पाकिस्तान हो या कोई भी देश हो। सर अगर हमारे ऊपर जुल्म होगा तो हम जुल्म नहीं सहेंगे। ऊपर वाले का शुक्र है हमारा इंडिया आर्मी बहुत अच्छे से जो है अपने उन्होंने सब कुछ सही करा है।
ਕੀ ਕੀ ਲੱਗਦਾ ਹੈ, ਇਸ ਫੈਸਲਾ ਕਿਹੜਾ ਲਿੱਤਾ ਹੈ, ਸਹੀ ਲਿੱਤਾ ਹੈ?
सर सही लिया है, फैसला सही लिया है।
ਜੀ, ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਦੁਕਾਨਦਾਰ ਕਿਹੜੇ ਮੌਕੇ ਤੇ ਪਹੁੰਚੇ ਹੋਏ ਨੇ, ਉਹਨਾਂ ਉਹਨਾਂ ਦਾ ਕਹਿਣਾ ਕਿਹੜਾ ਲਗਾਤਾਰ ਕੰਮ ਦੇ ਵਿੱਚ ਇਹ ਜੋ ਹੈ ਕੰਮਕਾਰ ਦੇ ਵਿੱਚ ਅਸਰ ਕਿਹੜਾ ਪਿਆ ਹੋਇਆ ਸੀ। ਹੋਰ ਵੀ ਦੁਕਾਨਦਾਰ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਭਾਜੀ, ਕੀ ਲੱਗਦਾ ਭਾਰਤ ਤੇ ਪਾਕਿਸਤਾਨ ਦਾ ਅ, ਜੋ ਹੈ ਅ, ਬਹਿ ਬਹਿ- ਸਮਝੌਤੇ ਦੀ ਗੱਲਬਾਤ ਕਿਹੜੀ ਹੈ ਸ਼ੁਰੂ ਹੋ ਚੁੱਕੀ ਹੈ?
ਸਰ ਬਹੁਤ ਵਧੀਆ ਗੱਲ ਹੋਈ ਹੈ, ਦੋਨਾਂ ਮੁਲਕਾਂ ਵਾਸਤੇ ਵਧੀਆ ਗੱਲ ਹੈ ਜਿਹੜਾ ਦੋਨਾਂ ਦੇ ਵਿੱਚ ਆਪਸ ਵਿੱਚ ਸਮਝੌਤਾ ਹੋ ਗਿਆ। ਇਹਦੇ ਵਿੱਚ ਆਮ ਲੋਕਾਂ ਨੂੰ ਵੀ ਰਾਹਤ ਹੈ ਤੇ ਸਰਕਾਰਾਂ ਨੂੰ ਵੀ ਰਾਹਤ ਹੈਗੀ ਹੈ।
ਜੀ, ਕੰਮਕਾਰ ਤੇ ਅਸਰ ਹੋਇਆ ਹੋਏਗਾ?
ਸਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ। ਇੰਨਾ ਅਸਰ ਤੇ ਗਰਮੀਆਂ ਦੀ ਗਰਮੀ ਕਰਕੇ ਅਸਰ ਨਹੀਂ ਹੁੰਦਾ ਜਿੰਨਾ ਇਹ ਯੁੱਧ ਕਰਕੇ ਅਸਰ ਪਿਆ। ਲੋਕੀ ਪੈਨਿਕ ਇੰਨੇ ਆ, ਦੇਖੋ ਬਾਹਰ ਦਾ ਕੋਈ ਪਿੰਡਾਂ ਦੇ ਜਾਂ ਹੋਰ ਤੁਹਾਡੇ ਦੂਸਰੇ ਸ਼ਹਿਰਾਂ ਤੋਂ ਕਸਟਮਰ ਨਹੀਂ ਆ ਰਿਹਾ, ਲੋਕਲ ਵੀ ਵਿਚਾਰਾ ਨਹੀਂ ਡਰਦਾ, ਡਰਦਾ ਬਾਜ਼ਾਰ 'ਚ ਨਹੀਂ ਆ ਰਿਹਾ। ਬਹੁਤ ਫਰਕ ਹੈ ਕੰਮ ਨੂੰ।
ਕੀ ਇਹ ਸਮਝੌਤਾ ਸਹੀ ਹੈ?
ਸਰ ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ, ਦੇਖਿਆ ਅਸੀਂ, ਦੁਕਾਨਦਾਰ ਕਹਿ ਰਹੇ ਨੇ ਇਸ ਸਮਝੌਤਾ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਨਾਲ ਬੈਠ ਕੇ ਕਿਹੜਾ ਸਮਝੌਤੇ ਦੀ ਗੱਲ ਕੀ- ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਬਹੁਤ ਲੋਕਾਂ ਦਾ ਅਹ, ਮਨ ਜੋ ਹੈ, ਦੁਕਾਨਦਾਰ ਕਹਿੰਦੇ ਨੇ ਇਸ ਦੁਕਾਨਦਾਰ ਦੇ ਵਿੱਚ ਕਿਹੜਾ ਮਾਹੌਲ ਹੈ ਉਹ ਡਰ ਦਾ ਬਣਿਆ ਹੋਇਆ ਸੀ ਤੇ ਤੇ ਇਸ ਦੇ ਕਾਰਨ ਕਿਹੜਾ ਅ, ਗੱਲਬਾਤ ਹੋਈ ਹੈ ਇਸ ਬਾਰੇ ਹੋਰ ਵੀ ਸਾਡੇ ਨਾਲ। ਬਾਈ ਜੀ, ਕੀ ਲੱਗਦਾ ਹੈ ਕਿਹੜਾ ਸਮਝੌਤੇ ਦੀ ਗੱਲ ਚੱਲੀ ਹੈ, ਲਗਾਤਾਰ ਕੰਮਕਾਰ ਦੇ ਵਿੱਚ ਜਿਹੜਾ ਪਿਛਲੇ ਕਈ ਦਿਨਾਂ ਤੋਂ ਇਸ ਨੂੰ ਅਸਰ
ਅਸਰ ਦੇਖੋ ਜੀ, ਜੋ ਵੀ ਹੈਗਾ ਸੀਗਾ ਇਹ ਹੋਇਆ ਤੇ ਜਿਹਨੂੰ ਕੋਲ ਬੜਾ ਮੰਦਭਾਗੀ ਸੀਗਾ। ਜਿਹੜੀਆਂ ਸਾਡੀਆਂ ਇੱਕ ਧੀਆਂ, ਛੋਟੀਆਂ ਬੱਚੀਆਂ, ਜਿਨ੍ਹਾਂ ਦੇ ਦਸ ਦਿਨ ਵੀ ਵਿਆਹ ਨੂੰ ਨਹੀਂ ਸੀ ਹੋਏ, ਉਹਨਾਂ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਲੱਥੀ। ਤੇ ਆਹ ਚੀਜ਼ਾਂ ਗਲਤ ਆ। ਹਰ ਦੁਨੀਆ ਅਮਨ ਸ਼ਾਂਤੀ ਚਾਹੁੰਦੀ ਹੈ, ਕਹਿੰਦੇ ਜੀਓ ਔਰ ਜੀਨੇ ਦੋ।
ਕੀ ਲੱਗਦਾ ਹੈ ਕਿਹੜਾ ਸਮਝੌਤਾ ਸਹੀ ਹੈ?
ਇਹ ਸਮਝੌਤਾ ਜੋ ਵੀ ਹੋਇਆ, ਇਹ ਤੇ ਜਿਹਨੂੰ ਕਹਿੰਦੇ ਈਸ਼ਵਰ ਵੱਲੋਂ ਹੈ ਜੀ, ਇਹ ਈਸ਼ਵਰ ਵੱਲੋਂ ਹੈ, ਸਿੰਪਲ ਜੀ ਗੱਲ।
ਕੀ ਲੱਗਦਾ ਅੰਕਲ, ਕਿਹੜਾ ਭਾਰਤ ਪਾਕਿਸਤਾਨ ਦਾ ਸਮਝੌਤੇ ਦੀ ਗੱਲ ਚੱਲਦੀ?
ਮੇਰੇ ਹਿਸਾਬ ਦੇ ਨਾਲ ਅਸੀਂ ਮੋਦੀ ਸਾਹਿਬ ਦੇ ਸਪੋਰਟਰ ਹਾਂ, ਅਸੀਂ ਇੰਡੀਅਨ ਹੈ। ਮੇਰੇ ਹਿਸਾਬ ਦੇ ਨਾਲ ਤਾਂ ਇਹ ਜਿਹੜਾ ਸਮਝੌਤਾ ਹੈ, ਇਹ ਇੰਡੀਆ ਅਮਰੀਕਾ ਦੇ ਪ੍ਰੈਸ਼ਰ ਦੇ ਵਿੱਚ ਆਏ ਮੋਦੀ ਸਾਹਿਬ, ਇਹਨਾਂ ਨੂੰ ਜਿਹੜਾ ਕਿ ਇਹ ਮਤਲਬ ਕਿ ਲੋਕਾਂ ਨੂੰ ਅੱਛਾ ਨਹੀਂ ਲੱਗੇਗਾ।
ਕੀ ਲ- ਲੱਗਦਾ ਨਹੀਂ ਹਾਂ ਵੀ ਕੰਮ ਕਾਰ ਤੇ ਅਸਰ ਪਏਗਾ? ਕਿਹੜਾ ਯੁੱਧ ਹੈ, ਲੋ- ਦ- ਪ- ਪਾਕਿਸਤਾਨ ਦਾ ਤਾਂ ਜ਼ਰੂਰ ਨੁਕਸਾਨ ਹੋਣਾ, ਭਾਰਤ ਦਾ ਵੀ ਕਿਹੜਾ ਨੁਕਸਾਨ?
ਦੇਖੋ, ਜਿਹੜਾ ਨੁਕਸਾਨ ਹੋਣਾ, ਸਾਡੀ ਪਹਿਲਾਂ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਨਾਲ ਲੜਾਈ ਹੋਈ, ਉਹਨਾਂ ਨੇ ਅੱਧਾ ਕਸ਼ਮੀਰ ਤੇ ਸਾਡੇ ਕਬਜ਼ਾ ਕਰ ਲਿਆ। ਉਸ ਵੇਲੇ ਨਹਿਰੂ ਦੀ ਗਵਰਨਮੈਂਟ ਸੀਗੀ, ਨਹਿ- ਪਟੇਲ ਹੋਮ ਮਿਨਿਸਟਰ ਸੀਗਾ, ਉਹਨਾਂ ਨੇ ਫੌਜ ਦੀ ਕਮਾਂਡ ਸੰਭਾਲੀ ਹੋਈ ਸੀ। ਉਹਨਾਂ ਨੇ ਕਿਹਾ ਸੀ ਪੰਡਿਤ ਨਹਿਰੂ ਨੂੰ ਕਿ ਸਾਨੂੰ ਚੌਵੀ ਘੰਟੇ ਦਾ ਟਾਈਮ ਦੇ ਦਿਓ, ਸੀਜ਼ ਫਾਇਰ ਨਾ ਕਰੋ, ਅਸੀਂ ਕਸ਼ਮੀਰ ਦੇ ਪੂਰੇ ਤੇ ਕਬਜ਼ਾ ਕਰ ਲਾਂਗੇ। ਪੰਡਿਤ ਨਹਿਰੂ ਪ੍ਰੋ ਪਾਕਿਸਤਾਨ ਸੀ, ਉਹਨਾਂ ਨੇ ਕਿਹਾ ਨਹੀਂ ਨਹੀਂ, ਅਸੀਂ ਅੱਜ ਹੀ ਸੀਜ਼ ਫਾਇਰ ਕਰਨੀ ਆ। ਉਹਨਾਂ ਨੇ ਸੀਜ਼ ਫਾਇਰ ਕਰ ਲਈ। ਦੂਜਾ ਫਿਰ ਪੈਂਹਠ ਦੀ ਜੰਗ ਹੋਈ। ਪੈਂਹਠ ਦੀ ਜੰਗ 'ਚ ਲਾਹੌਰ ਤੱਕ ਸਾਡੀ ਫੌਜ ਪਹੁੰਚ ਗਈ ਇਸ਼ੋਗਲ ਨਹਿਰ ਕ੍ਰਾਸ ਕਰਕੇ। ਫਿਰ ਉਹਨਾਂ ਨੇ ਸਾਰਾ ਇਲਾਕਾ ਪਾਕਿਸਤਾਨ ਨੂੰ ਵਾਪਸ ਕੀਤਾ। ਉਸ ਤੋਂ ਬਾਅਦ ਇਕਹੱਤਰ ਦੀ ਜੰਗ ਹੋਈ, ਤਿਰਾਨਵੇਂ ਹਜ਼ਾਰ ਬੰਦੇ unconditional Pakistani prisoner of war, ਜਿਹਨੂੰ ਪਾਕਿਸਤਾਨ ਨੇ ਸਰੈਂਡਰ ਕੀਤਾ, ਬੰਗਲਾਦੇਸ਼ ਦੀ ਇੰਸੈਪਸ਼ਨ ਹੋਈ, ਤੇ ਉਸ ਵੇਲੇ ਤਿਰਾਨਵੇਂ ਹਜ਼ਾਰ ਅ, ਫੌਜੀ ਬਗੌਰ- ਬਗੈਰ ਕਿਸੇ ਮਤਲਬ ਕਿ ਸਮਝੌਤੇ ਦੇ ਇਹਨਾਂ ਨੇ ਉਹਨਾਂ ਨੂੰ ਵਾਪਸ ਕਰ ਦਿੱਤੇ, ਤੇ ਪੀਓਕੇ ਦੀ ਸਮੱਸਿਆ ਉੱਥੇ ਦੀ ਉੱਥੇ ਹੀ ਰਹੀ ਔਰ ਉਹ ਨਾ ਕਦੀ ਸੁਲਝੀ ਤੇ ਨਾ ਕਦੀ ਸੁਲਝੇਗੀ। ਸਾਡੇ ਸਾਡੇ ਮੁਲਕ ਦੇ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਜਿਹੜੇ ਜਵਾਨ ਹੈ, ਮਤਲਬ ਕਿ ਇੰਡੀਅਨ, ਉਹ ਸ਼ਹੀਦ ਕਰ ਦਿੱਤੇ ਗਏ ਹੈ ਪਾ- ਪਾਕਿਸਤਾਨ ਦੇ ਵਿੱਚ।
ਸਰ ਸਰ ਗੱਲ ਮੇਰੇ ਐ ਵਾ ਕਿਹੜਾ ਅੱਜ ਪਿਛਲੇ ਕਈ ਦਿਨਾਂ ਤੋਂ ਮਾਹੌਲ ਕਿਹੜਾ ਤਣਾਅ ਹੋਇਆ ਪਿਆ ਸੀ, ਲੋਕ ਡਰੇ ਪਏ ਸੀ, ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਸੀ, ਕੰਮਕਾਰ ਦੇ ਉੱਤੇ ਅਸਰ ਕੀ ਹੈ? ਤੁਹਾਡੀਆਂ ਦੁਕਾਨਾਂ ਦੇ ਕੰਮ ਕਰਦਾ ਅਸਰ?
ਇਹ ਇੱਕ ਦਿਨ ਕੰਮ ਕਰਦਾ ਅਸਰ ਜਿਹੜਾ ਨਾ, ਇੱਕ ਵਾਰੀ ਕੱਟੀ ਕੱਟਾ ਨਿਕਲ ਜਾਣਾ ਚਾਹੀਦਾ ਸੀ ਮੇਰੇ ਹਿਸਾਬ ਦੇ ਨਾਲ। ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਵਾ, ਦੇਸ਼ ਦਾ ਨੁਕਸਾਨ ਹੁੰਦਾ, ਦੇਸ਼ ਦੀ ਇਕਨੋਮੀ ਨੂੰ ਫਰਕ ਪੈਂਦਾ। ਉਹ ਤਾਂ ਉਹ ਤਾਂ ਨਹੀਂ, ਪਾਕਿਸਤਾਨ ਨੂੰ
ਉਹ ਤਾਂ ਪਾਕਿਸਤਾਨ ਉਹ ਤਾਂ ਪਾਕਿਸਤਾਨ ਦਾ ਕਹਿਣਾ ਸੀ ਸਾਡੇ ਨਾਲ ਬੈ- ਅਸੀਂ ਬਹਿਣ ਨੂੰ ਤਿਆਰ ਬੈਠੇ ਹੈਗੇ ਆ ਤਾਂ ਹੀ, ਪਰ
ਅੱਗੇ ਅੱਗੇ ਤਿੰਨ ਚਾਰ ਵਾਰੀ ਪਾਕਿਸਤਾਨ ਨੂੰ ਮਾਫ ਕਰਕੇ ਦੇਖ ਲਿਆ ਨਾ, ਕਿੰਨਾ ਉਹਦਾ ਵੀ ਇੰਡੀਆ ਦਾ ਇਕਹੱਤਰ 'ਚ ਕਿੰਨਾ ਨੁਕਸਾਨ ਹੋਇਆ, ਸਾਡੇ ਕਿੰਨੀ ਮੈਨ ਪਾਵਰ ਮਰੀ, ਕਿੰਨੀ ਮਿਲਟਰੀ ਦਾ ਨੁਕਸਾਨ ਹੋਇਆ। ਜੇਕਰ ਉਹ ਫੇਰ ਨਹੀਂ ਸੁਧਰੇ ਤੇ ਹੁਣ ਕੀ ਗਰੰਟੀ ਹੈ ਸੁਧਰ ਜਾਣਗੇ? ਇਹਨਾਂ ਨੇ ਟੈਰਰਿਸਟ ਐਕਟੀਵਿਟੀਜ਼ ਤੋਂ ਬ- ਨਾ ਬਾਜ ਆਏ ਸੀ, ਨਾ ਬਾਜ ਆਣਗੇ, ਨਾ ਬਾਜ ਇਹਨਾਂ ਨੇ ਆਉਣਾ ਵਾ। ਇਸ ਕਰਕੇ ਮੈਨੂੰ ਲੱਗਦਾ ਸੀ ਕਿ ਜੇ ਪੀਓਕੇ ਲੈਣ ਦਾ ਇਸ ਵੇਲੇ ਸਭ ਤੋਂ ਵੱਡਾ ਟਾਈਮ ਸੀਗਾ, ਅ, ਮੁਨਾਸਿਬ ਟਾਈਮ ਸੀਗਾ। ਜਦੋਂ ਇੰਡੀਆ ਗਵਰਨਮੈਂਟ ਖੁੰਝ ਗਈ ਹੈ, ਲੋਕ ਵੀ ਇਹਨੂੰ ਠੀਕ ਨਹੀਂ ਸਮਝਣਗੇ। ਇੱਕ ਵਾਰੀ ਨੁਕਸਾਨ ਝੱਲ ਲੈਣਗੇ, ਲੇਕਿਨ ਬਾਰ-ਬਾਰ ਦਾ ਨੁਕਸਾਨ ਅਗਲੀ ਵਾਰ ਨੂੰ ਫਿਰ ਸਾਲ ਬਾਅਦ ਇਹੀ ਹੋਏਗਾ, ਦੋ ਸਾਲ ਬਾਅਦ ਇਹੀ ਹੋਏਗਾ। ਇਹ ਕੱਟੀ ਕੱਟਾ ਇੱਕ ਦਿਨ ਨਿਕਲ ਜਾਣਾ ਚਾਹੀਦਾ ਸੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ, ਦੁਕਾਨਦਾਰ ਕਹਿ ਰਹੇ ਨੇ, ਕਈ ਦੁਕਾਨਦਾਰਾਂ ਦਾ ਕਹਿਣਾ ਹਾਂ ਵੀ ਜੇ- ਜੋ ਹੈ ਭਾਰਤ ਤੇ ਪਾਕਿਸਤਾਨ ਦੇ ਨਾਲ ਅ, ਜੋ ਗੱਲਬਾਤ ਹੋਈ ਹੈ ਉਸ ਨੂੰ ਲੋਕ ਅ, ਜੋ ਹੈ ਸਮਝ ਰਹੇ ਨੇ ਸਹੀ ਹੈ, ਜਿਸ ਦੇ ਕਾਰਨ ਕਈ ਦੁਕਾਨਦਾਰਾਂ ਦਾ ਨੁਕਸਾਨ ਕਿਹੜਾ ਹੋਇਆ। ਤੁਸੀਂ ਦੇਖ ਲਓ, ਬਾਜ਼ਾਰ ਕਿਹੜਾ ਉਹ ਸੁੰਨਸਾਨ ਪਿਆ ਹੋਇਆ, ਜਿਸ ਦੇ ਪਿਛਲੇ ਕਈ ਦਿਨਾਂ ਤੋਂ ਇਸ ਬਾਜ਼ਾਰ ਦੇ ਵਿੱਚ ਪਿਛਲੇ ਕਈ ਜੋ ਹੈ ਇਸ ਬਾਜ਼ਾਰ ਦੇ ਵਿੱਚ ਪੈਰ ਰੱਖਣ ਲਈ ਜਗ੍ਹਾ ਨਹੀਂ ਹੁੰਦੀ ਸੀ ਤੇ ਅੱਜ ਕਿਹੜਾ ਮਾਹੌਲ ਹੈ ਤੁਸੀਂ ਦੇਖ ਰਹੇ ਹੋ, ਬਾਜ਼ਾਰਾਂ ਦੇ ਵਿੱਚ ਸਭ ਡਰੇ ਹੋਏ ਨੇ, ਖਾਲੀ ਹੋਇਆ ਹੋਇਆ, ਕੰਮਕਾਰ ਦੇ ਉੱਤੇ ਅਸਰ ਜ਼ਰੂਰ ਹੋਇਆ। ਹੁਣ ਜੋ ਹੈ ਭਾਰਤ ਤੇ ਪਾਕਿਸਤਾਨ ਦਾ ਸਮਝੌਤੇ ਦੀ ਗੱਲ ਚੱਲੀ ਹੈ ਤੇ ਉਸ ਦੇ ਉੱਤੇ ਲੋਕਾਂ ਦੇ ਵਿੱਚ ਥੋੜਾ ਮਨ ਕਿਹੜਾ ਸ਼- ਅਹ ਜੋ ਡਰ ਦਾ ਮਾਹੌਲ ਆ ਉਹ ਹੁਣ ਉਹ ਪਿੱਛੇ ਕੇ ਲੱਗੇਗਾ, ਅਹ ਪਿੱਛੇ ਹੁੰਦਾ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ ਦੀਆਂ। ਹੋਰ ਵੀ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਮਾਹੌਲ ਹੈ ਇਹ ਜੋ ਭਾਰਤ ਪਾਕਿਸਤਾਨ ਦੇ ਨਾਲ ਕਿਹੜਾ ਫੈਸਲੇ ਦੀ ਗੱਲ ਚੱਲੀ ਹੈ। ਪਾਕਿਸਤਾਨ ਵੱਲੋਂ ਕਿਹਾ ਗਿਆ ਅਸੀਂ ਭਾਰਤ ਦੇ ਨਾਲ ਬਹਿਣ ਨੂੰ ਤਿਆਰ ਬੈਠੇ ਹਾਂ। ਹੋਰ ਵੀ ਹੈ। ਬਾਈ ਜੀ, ਕਿਹੜੀ ਹੈ ਲੜਾਈ ਚੱਲੀ, ਕੀ ਲੱਗਦਾ ਹੈ ਮੈਂ ਭਾਰਤ ਤੇ ਪਾਕਿਸਤਾਨ ਦੇ ਸਮਝੌਤੇ ਦੀ ਗੱਲਾਂ ਚੱਲ ਕੀ ਕੀ ਲੱਗਦਾ ਜਿਹੜਾ ਪਿਛਲੇ ਤਿੰਨ ਦਿਨਾਂ ਤੋਂ ਯੁੱਧ ਦੀ
ਹਾਂਜੀ। ਬਹੁਤ ਨੁਕਸਾਨ ਹੋਇਆ ਲੋਕਾਂ ਦਾ।
ਜੀ।
ਇਹਦੇ ਨਾਲ ਲੋਕਾਂ ਦੇ ਕੰਮਕਾਰ ਨੂੰ ਵੀ ਕਾਫੀ ਫਰਕ ਪਿਆ।
ਜੀ, ਕੀ ਇਹ ਸਹੀ ਹੋਇਆ ਕਿਹੜਾ ਸਮਝੌਤੇ ਦੀ ਗੱਲ ਚੱਲੀ ਹੈ?
ਜੀ, ਬਹੁਤ ਬਹੁਤ ਸਹੀ ਹੋਇਆ ਜੀ, ਬਹੁਤ ਸਹੀ ਹੋਇਆ।
ਤੁਸੀਂ ਦੇਖਿਆ ਲੋਕ ਕਹਿ ਰਹੇ ਨੇ ਕੰਮਕਾਰਾਂ ਦੇ ਉੱਤੇ ਅਸਰ ਪਿਆ ਹੋਏਗਾ, ਨੁਕਸਾਨ ਲੋਕਾਂ ਦਾ ਬਹੁਤ ਹੋਇਆ, ਉਸ ਦੇ ਕਾਰਨ ਕਿਹੜਾ ਬਾਜ਼ਾਰ ਹੈ ਲੋਕ ਡਰੇ ਹੋਏ ਨੇ ਬਾਜ਼ਾਰਾਂ ਦੇ ਵਿੱਚ। ਉਸ ਦੇ ਅਹ, ਅਹ, ਬਾਜ਼ਾਰ ਦੇ ਵਿੱਚ ਕਿਹੜੀ ਹੈ ਉਹ ਅਹ, ਕਿਹੜੀ। ਬਾਈ ਜੀ, ਭੈਣ ਜੀ, ਕੀ ਲੱਗਦਾ ਪਾਕਿਸਤਾਨ ਤੇ ਭਾਰਤ ਦਾ ਹੁਣ ਅਹ, ਫੈਸਲੇ ਦੀ ਗੱਲਾਂ ਚੱਲੀਆਂ ਹੈ, ਹੁਣ ਪਾਕਿਸਤਾਨ ਵੱਲੋਂ ਫਾਇਰਿੰਗ ਕਿਹੜੀ ਹੈ ਭਾਰਤ ਦੇ ਉੱਤੇ ਕਰਨੀ ਬੰਦ ਕਰ ਦਿੱਤੀ ਗਈ ਹੈ, ਪੰਜਾਬ ਦੇ ਵਿੱਚ ਲਗਾਤਾਰ ਡਰੋਨ ਕਿਹੜੇ ਸੱਟੇ ਜਾ ਰਹੇ ਸੀ, ਇਸ ਦੇ ਉੱਤੇ ਡਰ ਦਾ ਮਾਹੌਲ ਬਣਿਆ ਹੋਇਆ ਸੀ, ਕਿ ਹੁਣ ਕੀ ਲੱਗਦਾ ਤੁਹਾਨੂੰ ਸਹੀ ਹੈ?
ਹਾਂਜੀ ਹਾਂਜੀ ਬਿਲਕੁਲ ਸਹੀ ਹੈ ਸਰ।
ਕੀ ਲੱਗਦਾ ਬਾਈ ਜੀ, ਇਹ ਕਿਹੜਾ ਹੁਣ ਅਹ, ਕੰਮ ਕਾਰ ਦੇ ਉੱਤੇ ਲੋਕਾਂ ਦੇ ਅਸਰ ਪਿਆ ਹੋਏਗਾ, ਹੁਣ ਫੈਸਲੇ ਦੀ ਗੱਲਾਂ ਚੱਲੀਆਂ, ਕੀ ਲੱਗਦਾ ਤੁਹਾਨੂੰ? ਹਾਂ ਵੀ
ਆਮ ਜਨਤਾ ਨੂੰ ਲੋਸ ਆ, ਠੀਕ ਆ, ਤੋ ਵੱਡਿਆਂ ਵੱਡਿਆਂ ਨੂੰ ਤਾਂ ਨਹੀਂ ਲੋਸ ਹੈਗਾ, ਸਾਡੇ ਵਰਗੇ ਹੀ ਬਸ।
ਬਾਕੀ ਦੋਨਾਂ ਨੂੰ ਚਾਹੀਦਾ, ਦੋਨਾਂ ਨੂੰ ਚਾਹੀਦਾ ਸ਼ਾਂਤੀ ਬਣਾਈ ਰੱਖਣ।
ਕਿਹਦਾ ਹੁਣ ਫੈਸਲੇ ਦੀ ਗੱਲ ਚੱਲੀ ਹੈ, ਕੀ ਸਹੀ ਹੈ?
ਸਹੀ ਹੈ। ਬਿਲਕੁਲ ਵਧੀਆ ਵਧੀਆ ਵਧੀਆ, ਇੱਦਾਂ ਹੀ ਚਾਹੀਦਾ, ਸ਼ਾਂਤੀ ਬਣਾਈ ਰੱਖਣੀ ਚਾਹੀਦੀ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਕਿ ਲੋਕ ਕਹਿੰਦੇ ਨੇ ਏਦਾਂ ਹੀ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ। ਕਿਹੜਾ ਲਗਾਤਾਰ ਜੋ ਪਾਕ ਭਾ- ਭਾਰਤ ਤੇ ਪਾਕਿਸਤਾਨ ਦੇ ਤਣਾਅ ਸੀ ਤੇ ਲਗਾਤਾਰ ਪਾਕਿਸਤਾਨ ਵੱਲੋਂ ਪੰਜਾਬ ਦੇ ਅਹ, ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡਰੋਨ ਭੇਜੇ ਜਾ ਰਹੇ ਸੀ, ਮਿਜ਼ਾਈਲਾਂ ਭੇਜੇ ਜਾ ਰਹੀਆਂ। ਬੀਤੇ ਰਾਤ ਤੁਹਾਨੂੰ ਦਿਖਾਇਆ ਜਲੰਧਰ ਦੀਆਂ ਤਸਵੀਰਾਂ, ਕਿੱਦਾਂ ਬਲਾਸਟ ਹੁੰਦੇ ਨਜ਼ਰ ਆਏ ਨੇ ਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ। ਕਿਹੜੇ ਲੋਕ ਅਹ, ਅੱਜ ਵੀ ਤੁਹਾਨੂੰ ਦਿਖਾ ਦਈਏ, ਇਹ ਸਮੇਂ ਕਿਹੜਾ ਜਲੰਧਰ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਸੀ ਸਾਢੇ ਸੱਤ ਵਜੇ ਤੱਕ ਜਿਹੜੀਆਂ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਲੋਕ ਬੰਦ ਕਰ ਰਹੇ ਨੇ, ਜਿਸ ਦੇ ਵਿੱਚ ਅ, ਜ਼ਰੂਰ ਅ, ਡਿਪਟੀ ਕਮਿਸ਼ਨਰ ਵੱਲੋਂ ਕਿਹੜੇ ਫੈਸਲੇ ਲਿੱਤੇ ਗਏ ਸੀ, ਉਹ ਵਾਪਸ ਲੈ ਲਏ ਗਏ। ਹਾਲੇ ਤੱਕ ਦੁਕਾਨਾਂ ਦੁਕਾਨਦਾਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਪਾਸੋਂ ਕਿਹੜਾ ਭਾਰਤ ਤੇ ਪਾਕਿਸਤਾਨ ਦੀ ਜੋ ਹੈ ਗੱਲਬਾਤ ਹੋਣ ਦੀ ਕੋਸ਼ਿਸ਼ ਅ, ਜੋ ਹੈ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦਾ ਕਹਿਣਾ ਇਸ ਨੂੰ ਸਮਝੌਤਾ ਕਿਹੜਾ ਕਰਨਾ ਚਾਹੀਦਾ ਭਾਰਤ ਤੇ ਪਾਕਿਸਤਾਨ ਦੇ ਵਿੱਚ ਲੋਕਾਂ ਦੇ ਕੰਮਕਾਰ ਦੇ ਉੱਤੇ ਅਸਰ ਕਿਹੜਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।